ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਆਉਂਦੇ ਬਾਰਾਂ ਘੰਟਿਆਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਮੌਸਮ ਦੀ। ਸੋ ਇਸ ਲਈ ਦੀ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਜ਼ਾ ਸੈਟਲਾਈਟ ਤਸਵੀਰ ਹੈ, ਲਗਭਗ ਰਾਤ ਦੇ ਇਸ ਵੇਲੇ ਨੌ ਵਜੇ ਚੱਲੇ ਆ ਅਤੇ ਗੱਲ ਕਰਨੀ ਆਪਾਂ ਦੋ ਜਨਵਰੀ ਦੀ ਰਾਤ ਦੀ। ਸੋ ਮੌਸਮ ਅੱਜ ਰਾਤ ਮੁੱਖ ਤੌਰ 'ਤੇ ਸਾਫ਼ ਹੀ ਰਹਿੰਦਾ ਜਾ ਰਿਹਾ, ਹਾਲਾਂਕਿ ਉੱਪਰਲੇ ਪੱਧਰ 'ਤੇ ਜਿਹੜੀ ਧੁੰਦ ਦੀ ਚਾਦਰ ਹੈ ਜਿਹੜੀ ਉਹ ਅੱਜ ਸਵੇਰ ਤੋਂ ਜਿਹੜੀ ਆ ਛਾਈ ਹੋਈ ਆ, ਉਹ ਇਸ ਵੇਲੇ ਵੀ ਉੱਪਰਲੇ ਪੱਧਰ 'ਤੇ ਛਾਈ ਹੋਈ ਆ। ਇਸ ਲਈ ਮੌਸਮ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਠੰਡ ਵਾਲਾ ਹੀ ਰਹੇਗਾ, ਕੋਹਰਾ ਪੈਣ ਦੇ ਆਸਾਰ ਘੱਟ ਨੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਜ਼ਮੀਨੀ ਪੱਧਰ 'ਤੇ ਸੰਘਣੀ ਧੁੰਦ ਹੋ ਸਕਦੀ ਹੈ ਕੱਲ੍ਹ ਤੜਕੇ ਸਵੇਰੇ। ਜੋ ਸੋ ਜਿਹੜੇ ਲੋਕਾਂ ਨੇ ਸਫ਼ਰ ਕਰਨਾ ਤੜਕੇ ਸਵੇਰੇ, ਆਪਣਾ ਇਹਤਿਆਤ ਨਾਲ ਚੱਲਣ। ਸੋ ਵੱਡੇ ਪੱਧਰ 'ਤੇ ਜਿਹੜੇ ਅਲਰਟ ਹੈਗੇ ਨੇ, ਉਹ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ, ਪਲੱਸ ਮੀਂਹ ਦੇ ਕੋਈ ਚਾਂਸ ਫਿਲਹਾਲ ਅੱਜ ਰਾਤ ਤਾਂ ਨਹੀਂ ਹੈ। ਜਿਹੜਾ ਸਿਸਟਮ ਸੀ, ਪੱਛਮੀ ਸਿਸਟਮ ਬੀਤੇ ਦਿਨਾਂ ਤੋਂ ਪ੍ਰਭਾਵਿਤ ਕਰ ਰਿਹਾ ਸੀ, ਉਹਦਾ ਅਸਰ ਮੈਦਾਨਾਂ ਦੇ ਵਿੱਚ ਸਮਾਪਤ ਹੋ ਚੁੱਕਾ ਅਤੇ ਉਹ ਸਿਸਟਮ ਹੁਣ ਪਹਾੜਾਂ ਨੂੰ ਪ੍ਰਭਾਵਿਤ ਕਰ ਰਿਹਾ। ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਲੱਗ ਰਿਹਾ ਅਤੇ ਉਹਦੇ 'ਚੋਂ ਨਿਕਲਦੀਆਂ ਜਿਹੜੀਆਂ ਸੀਤ ਹਵਾਵਾਂ ਨੇ, ਉਹ ਹੁਣ ਮੈਦਾਨਾਂ ਨੂੰ ਠਾਰ ਰਹੀਆਂ ਨੇ, ਜਿਹਦੇ ਨਾਲ ਠੰਡਕ ਇੱਕਦਮ ਵਧੀ ਹੈ ਅਤੇ ਜਿਹੜਾ ਉੱਪਰਲੇ ਪੱਧਰ 'ਤੇ ਜਿਹੜੀ ਧੁੰਦ ਦੀ ਜਿਹੜੀ ਚਾਦਰ ਹੈ, ਧੁੰਦ ਉੱਪਰਲੇ ਪੱਧਰ 'ਤੇ ਛਾਈ ਹੋਈ ਆ ਅਸਮਾਨ ਦੇ ਵਿੱਚ, ਜਿਹਦੇ ਨਾਲ ਠੰਡਕ ਹੋਰ ਜ਼ਿਆਦਾ ਵਧਣ ਦੇ ਆਸਾਰ ਵੀ ਨੇ ਅਤੇ ਠੰਡਕ ਹੋਰ ਜ਼ਿਆਦਾ ਵਧੀ ਹੋਈ ਹੈ। ਟੈਂਪਰੇਚਰ ਦੇਖੀਏ ਰਾਤਾਂ ਦੇ, ਬੀਤੀ ਰਾਤ ਜਿਹੜੀ ਲੰਘੀ ਹੈ, ਛੇ ਤੋਂ ਲੈ ਕੇ ਦਸ ਗਿਆਰਾਂ ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਸੀ, ਕਿਉਂਕਿ ਸਿਸਟਮ ਗੁਜ਼ਰ ਰਿਹਾ ਸੀ ਅਤੇ ਉੱਪਰਲੇ ਪੱਧਰ 'ਤੇ ਜਿਹੜੀ ਆ ਬੱਦਲਵਾਈ ਛਾਈ ਹੋਈ ਸੀ, ਇਸ ਕਰਕੇ ਟੈਂਪਰੇਚਰ ਚਾਰ ਤੋਂ ਵੱਧ ਕੇ ਛੇ ਸੱਤ 'ਤੇ ਗਏ ਹੋਏ ਸੀ। ਅੱਜ ਰਾਤ ਇਹ ਟੈਂਪਰੇਚਰ ਹੋਰ ਲੁੜਕਣਗੇ, ਯਾਨੀ ਕਿ ਤਿੰਨ ਚਾਰ ਤੋਂ ਲੈ ਕੇ ਛੇ ਸੱਤ ਦੇ ਆਸ-ਪਾਸ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਜਿਹੜੇ ਅੱਜ ਰਾਤ ਦੇ ਦਰਜ ਹੋਣਗੇ ਅਤੇ ਅੱਜ ਰਾਤ ਬੀਤੀਆਂ ਰਾਤਾਂ ਤੋਂ ਠੰਡੀ ਹੋ ਸਕਦੀ ਹੈ ਅਤੇ ਕੱਲ੍ਹ ਤੜਕੇ ਸਵੇਰੇ ਧੁੰਦ ਵੱਡੇ ਪੱਧਰ 'ਤੇ ਵਾਪਸੀ ਕਰੇਗੀ ਅਤੇ ਜਿੱਥੇ ਜਿਹੜਾ ਪਿੱਛੇ ਸਿਸਟਮ ਲੰਘ ਕੇ ਗਿਆ, ਉਸ ਸਿਸਟਮ ਦੇ ਵਿੱਚ ਕਣੀਆਂ ਛਰਾਟੇ ਨਹੀਂ ਪਏ ਅਤੇ ਉਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਕੋਹਰਾ ਪੈਣ ਦੇ ਆਸਾਰ ਹੋਣਗੇ ਅਤੇ ਫਿਲਹਾਲ ਧੁੰਦ ਜਿਹੜੀ ਹੈ ਇਸੇ ਤਰ੍ਹਾਂ ਜਾਰੀ ਰਹਿ ਸਕਦੀ ਹੈ। ਧੁੰਦ ਦੇ ਲਈ ਅਲਰਟ ਹੈ ਜਿਹੜੇ ਉਹ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਧੰਨਵਾਦ।